ਜੇ ਮੈਂ ਆਜ਼ਾਦ ਹਿੰਦੁਸਤਾਨ ਵਿੱਚ ਆਪਣੇ ਪਹਿਲੇ ਦਿਨ ਨੂੰ ਯਾਦ ਕਰਾਂ ਤਾਂ ਮੈਂ ਇਸ ਦੇਸ਼ ਵਿੱਚ ਲਾਸ਼ਾਂ ਉੱਤੇ ਪੈਰ ਰੱਖ ਕੇ ਦਾਖਲ ਹੋਇਆ ਸੀ। ਮੇਰੀ ਉਮਰ ਉਸ ਵੇਲੇ 6 ਸਾਲ ਸੀ। ਉੱਤੋਂ ਗੋਲੀਆਂ ਵਸ ਰਹੀਆਂ ਸੀ ਤੇ ਸਾਰੇ ਪਾਸਿਓਂ ਚੀਕਾਂ ਦੀ ਆਵਾਜ਼ ਆ ਰਹੀ ਸੀ। ਹਰ ਕੋਈ ਚਾਹੁੰਦਾ ਸੀ ਕਿ ਮੈਂ ਬਚ ਜਾਵਾਂ, ਹਰ ਕੋਈ ਚਾਹੁੰਦਾ ਸੀ ਕਿ ਮੈਂ ਸਰਹੱਦ ਪਾਰ ਕਰਕੇ ਪਰਲੇ ਪਾਸੇ ਪਹੁੰਚ ਜਾਵਾਂ, ਪਰ ਲੱਗਦਾ ਸੀ ਕਿ ਜਿਸ ਤਰ੍ਹਾਂ ਗੋਲੀਆਂ ਵਸ ਰਹੀਆਂ ਸੀ, ਉਸ ਤੋਂ ਕੋਈ ਨਹੀਂ ਬਚ ਸਕੇਗਾ। ਮਾਂ-ਬਾਪ ਇੰਨੇ ਦੁਖੀ ਹੋਏ ਹੋਏ ਸੀ ਕਿ ਕਈਆਂ ਨੇ ਸਿਰਾਂ ਉੱਤੇ ਟਰੰਕ ਚੁੱਕੇ ਹੋਏ ਸੀ, ਉਹ ਥੋੜ੍ਹਾ ਬਹੁਤ ਸਮਾਨ ਜਿਹੜਾ ਘਰੋਂ ਲਿਆ ਸਕਦੇ ਸੀ ਉੱਥੋਂ ਉਹ ਲੈ ਕੇ ਆਏ ਸੀ, ਤੇ ਬਾਕੀ ਬੱਚਿਆਂ ਨੂੰ ਉਹ ਛੱਡ ਰਹੇ ਸੀ ਕਿਉਂਕਿ ਬੱਚਿਆਂ ਨੂੰ ਉਲਟੀਆਂ ਆਉਂਦੀਆਂ ਸੀ, ਉਹ ਚੱਲਣਾ ਔਖਾ ਹੋਇਆ ਸੀ, ਉਹਨਾਂ ਲਾਸ਼ਾਂ ਤੋਂ ਟੱਪਣਾ ਔਖਾ ਹੋਇਆ ਸੀ। ਮੈਂ ਖੁਦ ਲਾਸ਼ਾਂ ਤੋਂ ਟੱਪਣ ਵੇਲੇ ਉਲਟੀਆਂ ਕਰਦਾ ਸੀ ਤੇ ਮਾਂ ਬਾਪ ਮੈਨੂੰ ਗਾਲਾਂ ਕੱਢਦੇ ਸੀ ਕਿ ਮਰ ਜਾਏਗਾ, ਸਾਰਿਆਂ ਨੂੰ ਮਰਵਾ ਦੇਂਗਾ, ਜਲਦੀ ਕਰ, ਜਲਦੀ ਕਰ। ਉਸ ਵੇਲੇ ਬੱਚਿਆਂ ਨੂੰ ਇਹ ਸਮਝ ਨਹੀਂ ਸੀ ਹੁੰਦੀ ਕਿ ਜਲਦੀ ਕਿਵੇਂ ਕੀਤਾ ਜਾਵੇ। ਇਹਨਾਂ ਹਾਲਾਤ ਵਿੱਚ ਅਸੀਂ ਦੇਸ਼ ਵਿੱਚ ਦਾਖਲ ਹੋਏ। ਇੱਥੇ ਆ ਕੇ ਅੱਤ ਦੀ ਗਰੀਬੀ ਲਗਭਗ ਸਾਡੇ ਸਾਰੇ ਜਿੰਨੇ ਸਾਥੀ ਸੀ ਉਹਨਾਂ ਨੇ ਦੇਖੀ। ਇੰਨੀ ਵੱਡੀ ਗਰੀਬੀ ਦੇਖੀ ਕਿ ਦਿਨ 'ਚ ਇੱਕ ਵਾਰੀ ਰੋਟੀ ਖਾਣੀ ਵੀ ਔਖੀ ਹੁੰਦੀ ਸੀ। ਦਿਨ 'ਚ ਦੋ ਵਾਰੀ ਜਿਸ ਦਿਨ ਰੋਟੀ ਮਿਲ ਜਾਂਦੀ ਸੀ, ਉਸ ਦਿਨ ਜਸ਼ਨ ਮਨਾਇਆ ਜਾਂਦਾ ਸੀ ਕਿ ਅੱਜ ਸਾਨੂੰ ਦੋ ਵਾਰ ਰੋਟੀ ਮਿਲ ਗਈ ਹੈ। ਗਰੀਬ ਦਾ ਹਾਲਤ ਇੰਨੀ ਬੁਰੀ ਸੀ ਕਿ ਅਸੀਂ ਸ਼ਰਨਾਰਥੀ ਬਣ ਕੇ ਆਏ ਸੀ। ਸ਼ਰਨਾਰਥੀ ਨੂੰ ਜਿਵੇਂ ਨਫ਼ਰਤ ਨਾਲ ਵੇਖਿਆ ਜਾਂਦਾ, ਉਸ ਤਰ੍ਹਾਂ ਵੇਖਿਆ ਜਾਂਦਾ ਸੀ। ਪਰ ਉਹਨਾਂ ਸਾਰੇ ਦਿਨਾਂ ਵਿੱਚ ਕੁਝ ਚੰਗੇ ਬੰਦੇ ਵੀ ਸਨ, ਸਾਰੇ ਬੁਰੇ ਨਹੀਂ ਹੁੰਦੇ, ਪਰ ਕੁਝ ਚੰਗੇ ਬੰਦੇ ਸੀ, ਪਰ ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ, ਜੋ ਤੁਹਾਡੀ ਮਦਦ ਕਰਦੇ ਸੀ, ਜੋ ਤੁਹਾਡੇ ਨਾਲ ਹਮਦਰਦੀ ਕਰਦੇ ਸੀ। ਜੇ ਮਦਦ ਨਹੀਂ ਵੀ ਸੀ ਕਰਦੇ, ਹਮਦਰਦੀ ਕਰਦੇ ਸੀ, ਚੰਗੀ ਨਜ਼ਰ ਨਾਲ ਵੇਖਦੇ ਸੀਗੇ। ਜੇ ਉਹਨਾਂ ਦਿਨਾਂ ਦੀ ਕੁਝ ਯਾਦ ਕਰੀਏ ਤਾਂ ਮੇਰੇ ਨਾਲ ਜਿੰਨੇ ਸਕੂਲ 'ਚ ਬੱਚੇ ਪੜ੍ਹਦੇ ਸੀ, ਕੋਈ ਹੀ 2-3 ਸਾਲ ਤੋਂ ਬਾਅਦ ਪੜ੍ਹਾਈ ਜਾਰੀ ਰੱਖ ਸਕਿਆ ਸੀ। ਸਭ ਨੂੰ ਉੱਥੇ ਕੋਈ ਨਾ ਕੋਈ ਹਲਕਾ ਜਿਹਾ ਕੰਮ ਕਰਕੇ ਆਪਣੇ ਮਾਂ-ਬਾਪ, ਆਪਣੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਸੀ। ਮੇਰੀ ਕਲਾਸ ਵਿੱਚ ਜੇ 50 ਬੱਚੇ ਪੜ੍ਹਦੇ ਸੀ ਤਾਂ ਉਹਨਾਂ 'ਚੋਂ 35 ਬੱਚੇ ਘੱਟੋ ਘੱਟ ਛੱਡ ਕੇ ਪੜ੍ਹਾਈ ਗਰੀਬਾਂ ਵਾਲੇ ਕੰਮ, ਨੌਕਰੀ ਵਾਲੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਸੀ ਤਾਂ ਕਿ ਘਰ ਚੱਲਦਾ ਰਹੇ।